ਵਾਹਿਗੁਰੂ ਜੀ ਕੀ ਫਤਿਹ। ਸਾਉਣ ਦਾ ਮਹੀਨਾ ਆ ਗਿਆ ਤੇ ਸਾਉਣ 'ਚ ਆਪਾਂ ਰੁੱਖ ਲਾ ਰਹੇ ਆ। ਅਕਾਲ ਤਖਤ ਸਾਹਿਬ ਦਾ ਵੀ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਆਇਆ, ਉੱਥੇ ਉਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਰੁੱਖ ਲਾਏ ਜਾਣ। ਉਹ ਆਪਾਂ ਇਹ ਆਪਣੇ ਭੂਆ ਦੇ ਪੁੱਤਾਂ ਦਾ ਖੇਤ ਆ ਗਰੇ ਵਾਲਾਂ ਦਾ, ਤੇ ਉਹ ਇਹ ਆਪਣੇ ਪਿੰਡੋਂ ਮੁੰਡੇ ਕੁਲਜੀਤ ਹੋਣੀ, ਚੰਦ ਤੇ ਇਹ ਬਾਈ ਹੋਣੀ ਲੈ ਕੇ ਆਏ ਆ ਨੈਸਲੇ ਵੱਲੋਂ। ਇਹ ਜਿਹੜੇ ਬੂਟੇ ਫ੍ਰੀ ਮਿਲੇ ਆ ਉਹ ਲਾ ਰਹੇ ਆ ਤੇ ਆਪਣਾ ਭਲਵਾਨ ਵੀਡੀਓ ਬਣਾ ਰਿਹਾ। ਤੇ ਹੁਣ ਮੈਂ ਭਲਵਾਨ ਦੀ ਵੀਡੀਓ ਮੈਂ ਬਣਾ ਕੇ ਦਿੰਦਾ। ਤੇ ਆਪਣਾ ਮੁੰਡਾ ਕਬੱਡੀ ਖੇਡਦਾ ਪਿੰਡੋਂ, ਕਹਿਣਾ ਵੀ ਕੁਛ ਕਾਲੇ।
ਨਹੀਂ ਬਈ, ਬਾਹਰ ਰੁੱਖ ਲਾਓ,
ਹਾਂ,
ਵਧੀਆ ਚੰਗੀ ਗੱਲ।
ਤੇ ਆ ਆ ਬਾਈ ਹੋਣੀ ਲੈ ਕੇ ਆਏ ਗੱਡੀ, ਉਹ ਆਪਣਾ ਬੰਦਾ ਪਾਣੀ ਪਾਈ ਜਾਂਦਾ। ਤੇ ਲੈ ਵੀ ਕਾਲੇ ਫੜੀ, ਇੱਕ ਇੱਕ ਆਪਾਂ ਵਰਮੀ ਡੇਕ ਲਾਤੀ ਆ, ਇੱਕ ਇੱਕ ਜਾਮਨ ਲਾਤੀ ਆ ਵੀਹ ਫੁੱਟ ਤੇ ਕਰਕੇ। ਵਰਮਾ ਡੇਕ ਤਿਆਰ ਹੋ ਚੁੱਕੀ ਆਹ ਜਾਮਨ ਫਲ ਪਿਆ ਕਰੂਗੀ। ਅੱਗੇ ਵੀ ਆਪਣੀ ਮੋਟਰ ਤੇ ਇੱਕ ਜਾਮਨ ਆ, ਉਹ ਖੜੀ ਆ। ਐਤਕੀ ਟਾਹਲੀਆਂ ਪਤਾ ਨੀ ਕੀ ਚੱਕਰ ਬਣਿਆ, ਤੂੰ ਵੀ ਡਿੱਗੀ, ਕੀ ਹੋਇਆ, ਮੌਸਮ ਨਾਲੋਂ ਸੁੱਕ ਗਈਆਂ। ਤੇ ਉੱਥੇ ਆਪਾਂ ਆਪਣੇ ਕੋਲ ਹੋਰ ਕੀ ਅਮਰੂਦ ਵੀ ਆ ਨਾ?
ਹਾਂਜੀ, ਵੀ ਔਲੇ ਟਾਹਲੀ।
ਹਾਂ ਹਾਂ, ਦੋ ਆਪਾਂ ਔਲੇ ਲਾਈਏ ਯਾਰ, ਦੋ ਦੋ ਔਲੇ ਅਮਰੂਦ ਇਹ ਤੇ ਖਾਣ ਪੀਣ ਨੂੰ ਵਾਧੂ ਹੋਵੇ ਜਿਹੜਾ
ਕੋਈ ਨੀ, ਕੋਈ ਜੋ ਜਿੰਨੇ ਮਰਜ਼ੀ।
ਕਿਉਂਕਿ ਇੱਥੇ ਰੋਕ ਟੋਕ ਹੈ ਨਹੀਂ ਬਈ, ਖਾਣ ਪੀਣ ਨੂੰ ਵਾਧੂ, ਖਾਣ ਪੀਣ ਨੂੰ ਵਾਧੂ।
ਬੰਦਾ ਹੈਂ। ਉਹ ਫੜ ਕੇ ਲਿਆਉਣੇ ਨੇ, ਆਪਾਂ ਜਾ ਹੋਣਾ ਖਾ ਲਊਗਾ ਗੱਲ।
ਔਲੇ ਜੋੜੇ ਲਾਏ,
ਨਾਲੇ ਨਹਿਰੀ ਪਾਣੀ ਆਪਣੇ ਦਾ ਨਾਲ ਚੱਲੀ ਜਾਣਾ ਮੱਕੀ ਦੇ।
ਜੋੜੇ ਲਾਏ।
ਸੋ ਪਈ ਦੇ ਨਾਲ ਲਾਤੇ ਆ ਮਿੱਟੀ ਪਾ ਦਿਆਂਗੇ ਨਾ ਨਾਲ ਨਾਲ ਕਾਲੇ।
ਮੈਂ ਕਰਦੇ ਨੇੜੇ ਨੇੜੇ ਜਮਨ ਨੂੰ।
ਬਿਲਕੁਲ ਬਈ, ਬਸ ਆ ਜਿੱਦਣ
ਹੁਣ ਕਈਆਂ ਨੇ ਕਹਿਣਾ ਵੀ ਮੂੰਗੀ ਤੋਂ ਸਪਰੇਅ ਕਿਉਂ ਕਰੀ ਆ, ਬਈ ਮਜਬੂਰੀ ਆ, ਇਹ ਕਰਨੀ ਪੈਂਦੀ ਆ। ਵਿੱਚੋਂ ਆਪਾਂ ਨੂੰ ਗਾਲਾਂ ਵੀ ਕੱਢਣੀਆਂ ਕਈਆਂ ਨੇ ਗਾਲਾਂ ਕਿੱਥੇ ਮੂੰਗੀ ਤੋਂ ਸਪਰੇਅ ਕਰਦੇ।
ਇਹ ਕਈਆਂ ਨੇ ਕੱਢਣੀਆਂ ਬਈ, ਇਹਦਾ ਹੁਣ ਦੋ ਚਾਰ ਸੈਂਪਲ ਤਾਂ ਕੱਲ ਪਰਸੋਂ ਕੱਢ ਲੈਣੇ ਸੀ
ਇਹ ਤਾਂ ਹੁਣ ਲੱਖਾ ਵੀ ਆਦਾ ਹੁੰਦਾ ਹੁਣ ਭਾਈ ਲੇਬਰ ਨਹੀਂ ਮਿਲਦੀ, ਲੱਖਾ ਸਿਆਂ ਕੀ ਕਰੀਏ। ਹੁਣ ਤਾਂ ਮੈਂ ਲੱਖੇ ਨੇ ਵੀ ਘਲਾੜਾ ਲਾ ਲਿਆ, ਉਹਨੂੰ ਪਤਾ ਲੱਗ ਗਿਆ ਹੁਣ ਲੇਬਰ ਦਾ ਕੀ ਹਿਸਾਬ ਹੁੰਦਾ, ਬੰਦੇ ਝੋਨੇ ਵੇਲੇ ਕਿਵੇਂ ਮਿਲਦੇ ਆ,
ਸਿਧਾਣੇ ਨੇ। ਉਹ ਤੇ ਭਾਨਾ ਵੀ ਰੁੱਖਾਂ ਨੂੰ ਪਾਣੀ ਪਾਉਂਦੇ ਫਿਰਦੇ ਹੁੰਦੇ।
ਪਾਣੀ ਪਾਉਂਦੇ ਫਿਰਦੇ ਆ।
ਹੂੰ
ਮੂੰਗੀ ਤੇ ਆਦਾ ਹੁੰਦਾ ਸਪਰੇਅ ਕਰਦੇ ਆ, ਮੈਂ ਮਜਬੂਰੀ ਆ ਭਾਈ।
ਕੀ ਕਰਕੇ ਬਈ, ਆਪਣੇ ਤਾਂ ਐਤਕੀ ਲੱਗੇ ਵੀ ਤਿੰਨ ਸੌ ਕਿੱਲਾ।
ਹਾਂ, ਪਿੰਡ 'ਚ ਆਪਣੇ ਉਹ ਸਾਰੇ ਮੂੰਗੀ ਖੜੀ ਆ, ਸਾਰਾ ਨਹਿਰੀ ਪਾਣੀ ਤੇ ਪਾ ਲਿਆ ਮੁੰਡਿਆਂ ਨੇ ਜਿੰਨਿਆਂ ਨੇ ਵੀ ਲਾਇਆ ਪਾਣੀ।